ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਤਰੀਕ ਸੱਤ ਸਤੰਬਰ ਦੋ ਹਜ਼ਾਰ ਚੌਵੀ ਦੇ ਆਪਾਂ ਸ਼ਾਮ ਤੱਕ ਦੇ ਜਿਹੜੇ ਮੰਡੀਆਂ ਦੇ ਰੇਟ ਰਹੇ ਨੇ, ਉਹ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਨਾਲ। ਅਤੇ ਇਹ ਆਪਾਂ ਰੇਟ ਪੰਜਾਬ ਅਤੇ ਹਰਿਆਣਾ ਦੀ ਮੰਡੀਆਂ ਦੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਅਤੇ ਹਰਿਆਣੇ ਦੀ ਇੱਕ ਮੰਡੀ ਜਿਹੜੀ ਲਾਡਵਾ ਮੰਡੀ ਹੈਗੀ, ਉੱਥੋਂ ਪੰਦਰਾਂ ਸੌ ਨੌ ਦਾ ਰੇਟ ਜਿਹੜਾ ਤਿੰਨ ਹਜ਼ਾਰ ਦੇ ਕਰੀਬ ਪਹੁੰਚ ਚੁੱਕਿਆ। ਸਭ ਤੋਂ ਟੌਪ ਦਾ ਰੇਟ ਆਪਾਂ ਉਹਦੀ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਪੰਜਾਬ ਦੀ ਜੰਡਿਆਲਾ ਗੁਰੂ ਮੰਡੀ, ਜਿੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਅਠਾਈ ਸੌ ਸੱਤਰ ਰੁਪਏ। ਇੱਥੇ ਵੀ ਤੇਜ਼ੀ ਦੇਖਣ ਨੂੰ ਮਿਲੀ ਹੈ। ਅੱਗੇ ਆ ਗਈ ਅੰਮ੍ਰਿਤਸਰ। ਅੰਮ੍ਰਿਤਸਰ 'ਚ ਜਿੱਥੋਂ ਟੌਪ ਦਾ ਰੇਟ ਲੱਗਿਆ ਸਭ ਤੋਂ ਜ਼ਿਆਦਾ ਅਠਾਈ ਸੌ ਛਿਆਸੀ ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਜਿਹੜਾ ਰੇਟ ਲੱਗਿਆ ਆਪਣਾ ਪੰਦਰਾਂ ਸੌ ਨੌ ਬਾਸਮਤੀ ਦਾ। ਅੱਗੇ ਹੈਗੀ ਸੋਨੀਪਤ ਮੰਡੀ, ਜਿੱਥੇ ਪੰਦਰਾਂ ਸੌ ਨੌ ਆ ਗਿਆ ਜੀ ਪੱਚੀ ਸੌ ਦਸ ਰੁਪਏ ਲੱਗਿਆ। ਡਬਰਾ ਮੰਡੀ ਮੱਧ ਪ੍ਰਦੇਸ਼ ਪੰਦਰਾਂ ਸੌ ਨੌ ਜਿੱਥੇ ਝੋਨੇ ਦਾ ਲੱਗਿਆ ਜੀ ਤੇਈ ਸੌ ਪੰਜਾਹ ਰੁਪਏ। ਇਹ ਜਿਹੜਾ ਤੇਈ ਸੌ ਪੰਜਾਹ ਰੁਪਏ ਹੈ ਜੀ, ਲੋਅ ਕੁਆਲਿਟੀ ਦਾ ਬਿਲਕੁਲ ਝੋਨਾ ਸੀ, ਤਾਂ ਕਰਕੇ ਇਹ ਘੱਟ ਲੱਗਿਆ। ਵੈਸੇ ਰੇਟ ਪੱਚੀ ਸੌ ਛੱਬੀ ਸੌ ਚੱਲ ਰਿਹਾ। ਅੱਗੇ ਸ਼ਾਹਜਹਾਂਪੁਰ ਜਿੱਥੇ ਗਿਆਰਾਂ ਇੱਕੀ ਲੱਗਿਆ ਜੀ ਤਿੰਨ ਹਜ਼ਾਰ ਪੰਜਾਹ ਰੁਪਏ ਅਤੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਸਤਾਈ ਸੌ ਰੁਪਏ। ਲਾਡਵਾ ਮੰਡੀ ਹਰਿਆਣੇ ਦੀ ਗੱਲ ਕਰੀਏ, ਜਿੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਉਨੱਤੀ ਸੌ ਪਚਵੰਜਾ, ਜਿਹੜਾ ਤਿੰਨ ਹਜ਼ਾਰ ਦੇ ਕਰੀਬ ਪਹੁੰਚ ਚੁੱਕਿਆ। ਇਸ ਤੋਂ ਅੱਗੇ ਗੱਲਬਾਤ ਕਰਦੇ ਹਾਂ ਜੀ ਕਰਨਾਲ ਮੰਡੀ, ਜਿੱਥੇ ਪੰਦਰਾਂ ਸੌ ਨੌ ਬਾਸਮਤੀ ਵਿਕਿਆ ਜੀ ਅਠਾਈ ਸੌ ਰੁਪਏ। ਇਸ ਤੋਂ ਅੱਗੇ ਗੱਲਬਾਤ ਕਰਦੇ ਹਾਂ ਜੀ ਆਪਾਂ ਪੰਦਰਾਂ ਸੌ ਨੌ ਝੋਨਾ ਜਿਹੜਾ ਲੱਗਿਆ ਗਰਾਊਂਡਾ ਮੰਡੀ 'ਚ ਸਤਾਈ ਸੌ ਪੱਚੀ ਰੁਪਏ। ਉਸ ਤੋਂ ਅੱਗੇ ਗੱਲ ਕਰਦੇ ਹਾਂ ਜੀ ਤਰਾਬੜੀ ਮੰਡੀ, ਜਿੱਥੇ ਪੰਦਰਾਂ ਸੌ ਨੌ ਝੋਨਾ ਕੰਬਾਈਨ ਨਾਲ ਕੱਟਿਆ ਲੱਗਿਆ ਹੋਇਆ ਜੀ ਸਤਾਈ ਸੌ ਛਿਆਨਵੇਂ ਰੁਪਏ ਅਤੇ ਹੱਥ ਨਾਲ ਕੱਟਿਆ ਲੱਗਿਆ ਹੋਇਆ ਜੀ ਅਠਾਈ ਸੌ ਪੱਚੀ ਰੁਪਏ ਅਤੇ ਬਾਰਾਂ ਸੌ ਬੈਗ ਦੀ ਜਿਹੜੇ ਮੰਡੀ 'ਚ ਵਿਕਣ ਲਈ ਆਏ ਨੇ। ਇੰਦਰੀ ਮੰਡੀ ਦੀ ਗੱਲ ਕਰੀਏ, ਜਿੱਥੇ ਅਠਾਈ ਸੌ ਪੰਦਰਾਂ ਰੁਪਏ ਝੋਨਾ ਪੰਦਰਾਂ ਸੌ ਨੌ ਝੋਨਾ ਲੱਗਿਆ ਜੀ। ਅੱਗੇ ਰਦੌਰ ਮੰਡੀ ਜਿੱਥੇ ਅਠਾਈ ਸੌ ਸੱਤਰ ਰੁਪਏ। ਅੱਗੇ ਗੱਲ ਕਰਦੇ ਹਾਂ ਨਰੇਲਾ ਮੰਡੀ, ਜਿੱਥੇ ਛੱਬੀ ਸੌ ਇਕਿਆਸੀ ਰੁਪਏ ਪੰਦਰਾਂ ਸੌ ਨੌ ਝੋਨਾ ਆਪਣਾ ਵਿਕਿਆ। ਚੀਕਾ ਮੰਡੀ ਦੀ ਗੱਲ ਕਰੀਏ ਸਤਾਈ ਸੌ ਸੱਠ ਰੁਪਏ, ਪੰਜ ਸੌ ਬੈਗ ਵਿਕਣ ਲਈ ਪਹੁੰਚਿਆ। ਜੰਗੀਰਾਬਾਦ ਮੰਡੀ ਦੀ ਸਤਾਈ ਸੌ ਇਕੱਤੀ ਰੁਪਏ ਅਤੇ ਗੰਗੋਹ ਮੰਡੀ ਸਤਾਈ ਸੌ ਤੀਹ ਰੁਪਏ ਜਿਹੜਾ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ। ਇਹ ਸਨ ਪੰਜਾਬ ਅਤੇ ਹਰਿਆਣਾ ਦੇ ਮੰਡੀਆਂ ਦੇ ਆਪਾਂ ਬਾਸਮਤੀਆਂ ਦੇ ਪੰਦਰਾਂ ਸੌ ਨੌ ਦੇ ਰੇਟ। ਅਤੇ ਬਾਕੀ ਇਸ ਤਰ੍ਹਾਂ ਦੀ ਆਪਾਂ ਅਪਡੇਟ ਡੇਲੀ ਲੈ ਕੇ ਆਉਂਦੇ ਰਹਾਂਗੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ, ਕਮੈਂਟ, ਲਾਇਕ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੀ ਅਪਡੇਟ 'ਚ। ਧੰਨਵਾਦ।